ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਸਿਕਾਰ ਮਾਛੀਆਂ, ਜਿੱਥੇ ਕਿ ਲੋੜਵੰਦਾਂ ਲਈ, ਜ਼ਰੂਰਤਮੰਦਾਂ ਲਈ ਜਿਹੜਾ ਹਸਪੀਟਲ ਖੋਲ੍ਹਿਆ ਗਿਆ ਵਾ। ਤੁਹਾਨੂੰ ਵਿਖਾਉਂਦੇ ਆ ਅੱਜ ਅਸੀਂ ਇੱਥੇ ਅਜਿਹੀਆਂ ਸੇਵਾਵਾਂ ਹੋਣ ਡੀਆਂ ਵਾ, ਜਿਹੜਾ ਬਾਹਰ ਇਲਾਜ ਲੱਖ ਦਾ ਹੁੰਦਾ, ਇੱਥੇ ਤੁਸੀਂ ਵੀਹ ਪੱਚੀ ਹਜ਼ਾਰ ਦੇ ਵਿੱਚ ਕਰਵਾ ਸਕਦੇ ਹੋ। ਜੇ ਲੋੜਵੰਦ ਹੋ ਤੇ ਫ੍ਰੀ ਵੀ ਹੋ ਸਕਦਾ ਵਾ। ਕੌਣ ਕਹਿੰਦਾ ਵਾ ਵੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕੋਈ ਇਹੋ ਜਿਹਾ ਹਸਪੀਟਲ ਹੈ ਨਹੀਂ ਆ ਜਿੱਥੇ ਵੀ ਕਿਤੇ ਲੋੜਵੰਦ ਦੀ ਬਾਂਹ ਨਹੀਂ ਫੜੀ ਜਾਂਦੀ? ਇਹ ਹਸਪੀਟਲ ਆ ਸਿਕਾਰ ਮਾਛੀਆਂ ਅੱਡੇ ਦੇ ਉੱਤੇ, ਵੇਖ ਸਕਦੇ ਹੋ ਤੁਸੀਂ, ਸਬ ਦਾ ਭਲਾ, ਸਬ ਦਾ ਭਲਾ ਮਲਟੀ ਸਪੈਸ਼ਲਿਸਟ ਚੈਰੀਟੇਬਲ ਹਸਪਤਾਲ, ਠੀਕ ਆ ਨਾ? ਸਬ ਦਾ ਭਲਾ ਮਲਟੀ ਸਪੈਸ਼ਲਿਸਟ ਚੈਰੀਟੇਬਲ ਹਸਪਤਾਲ ਤੁਸੀਂ ਵੇਖ ਸਕਦੇ ਹੋ। ਬਹੁਤ ਹੀ ਵਧੀਆ ਇਹਨਾਂ ਦੀਆਂ ਸੇਵਾਵਾਂ ਨੇ। ਐਂਬੂਲੈਂਸ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਐਂਬੂਲੈਂਸ ਲੱਗੀਆਂ ਹੋਈਆਂ ਨੇ। ਚੌਵੀ ਘੰਟੇ ਜਦੋਂ ਮਰਜ਼ੀ ਤੁਸੀਂ ਕਾਲ ਕਰੋ, ਤੁਹਾਨੂੰ ਘਰ ਦੇ ਉੱਤੋਂ ਹੀ ਇਹ ਜਿਹੜੀਆਂ ਪਿਕਅਪ ਕਰਨਗੀਆਂ। ਇੱਧਰ ਵੀ ਐਂਬੂਲੈਂਸ ਲੱਗੀਆਂ ਹੋਈਆਂ ਨੇ। ਆਓ ਤੁਹਾਨੂੰ ਅੰਦਰ ਦਾ ਮਾਹੌਲ ਜਿਹੜਾ ਵਿਖਾਉਨੇ ਆ। ਬੜਾ ਹੀ ਵਧੀਆ ਜਿਹੜਾ ਵਾ ਇੱਥੇ ਜਿਹੜਾ ਸਿਸਟਮ ਆ ਸਾਰਾ। ਇਹ ਇਹ ਆਪਣਾ ਆ ਗਿਆ ਰਿਸੈਪਸ਼ਨ। ਬਹੁਤ ਹੀ ਵਧੀਆ ਜਾ- ਜਿਹੜਾ ਮਾਹੌਲ ਆ ਸਾਰਾ ਤੇ ਇਹ ਸਟਾਫ ਬੈਠਾ ਹੋਇਆ। ਵਾਹਿਗੁਰੂ। Emergency ward ਆਪਣੇ ਕਿੱਥੇ ਸਰ? ਮੇਨ ਸਰ ਜੀ ਕਿੱਥੇ ਨੇ? ਖੋਲੋ। ਇਹ ਆਪਣੇ ਬੈਠੇ ਹੋਏ ਨੇ ਵੀਰ, ਜਿਨ੍ਹਾਂ ਨੇ ਸੇਵਾਵਾਂ ਸ਼ੁਰੂ ਕੀਤੀਆਂ ਹੋਈਆਂ ਨੇ। ਹੋਰ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਆ ਆ ਫੜੇ ਤੁਹਾਡਾ। ਅੱਛਾ ਵੀਰ ਜੀ,
ਕੁਰਸੀ ਹਿੱਲਿਓ, ਕੁਰਸੀ ਹਿੱਲਿਓ, ਹਿੱਲਣੀ ਹੈ ਧਿਆਨ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ। ਹੋਰ ਵੀਰ ਜੀ, ਕਿਵੇਂ ਸਾਰੀਆਂ ਸੇਵਾਵਾਂ ਚੱਲ ਰਹੀਆਂ ਨੇ?
ਬਹੁਤ ਵਧੀਆ ਚੱਲ ਰਹੀਆਂ ਭਾਈ, ਬਾਬੇ ਦੀ ਕਿਰਪਾ ਨਾਲ।
ਅੱਛਾ, ਕਹਿੰਦੇ ਸੀ ਵੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕੋਈ ਅਜਿਹਾ ਹਸਪੀਟਲ ਨਹੀਂ ਹੈਗਾ ਜਿੱਥੇ ਕੋਈ ਲੋੜਵੰਦ ਦੀ ਬਾਂਹ ਨਹੀਂ ਫੜਦਾ। ਅੱਜ ਇਹ ਇਹ ਹਸਪੀਟਲ ਖੁੱਲ ਗਿਆ, ਸਰਬੱਤ ਦਾ ਭਲਾ, ਸਰਬੱਤ ਦਾ ਭਲਾ। ਇੱਕ ਗੁਰੂ ਨਾਨਕ ਦੇਵ ਜੀ ਦੀ ਆਵਾਜ਼ ਸੀਗੀ ਵੀ ਸਰਬੱਤ ਦੇ ਭਲੇ ਦੀ ਅਸੀਂ ਜਿਹੜੀ ਆ ਉਹ ਮੰਗ ਕਰਨੀ ਆ, ਹਰ ਇੱਕ ਦੀ ਬਾਂਹ ਫੜਨੀ ਆ, ਕਿਰਤ ਕਰਨੀ ਆ, ਵੰਡ ਕੇ ਛਕਣਾ ਵਾ, ਠੀਕ ਆ, ਉਹਦੇ ਵਿੱਚ ਉਹ ਦਸਵੰਧ ਕੱਢਣਾ ਵਾ। ਇਹਨਾਂ ਵੀਰਾਂ ਨੇ ਉਸੇ ਰਸਤੇ ਦੇ ਉੱਤੇ ਇਹ ਚੱਲ ਰਹੇ ਨੇ, ਠੀਕ ਆ। ਉਸੇ ਰਸਤੇ ਤੇ ਚੱਲਦੇ ਹੋਏ ਇਹਨਾਂ ਨੇ ਇਹਨਾਂ ਨੇ ਆਪਣੇ ਇੱਕ ਆਈਡੀਆ ਬਣਾਇਆ ਆਪਣੇ ਦਿਮਾਗ ਦੇ ਵਿੱਚ ਵੀ ਅਸੀਂ ਵੀ ਕਿ ਲੋੜਵੰਦ ਦੀ ਬਾਂਹ ਫੜੀਏ। ਤੇ ਵੀਰ ਜੀ, ਇਹ ਕਿੱਦਾਂ ਤੁਹਾਡਾ ਆਈਡੀਆ? ਥੋੜਾ ਅੱਗੇ ਆ ਜਾਓ। ਕਿਵੇਂ ਆਈਡੀਆ ਸਾਰਾ ਆਇਆ ਵੀ ਕਿਵੇਂ ਤੁਸੀਂ ਅੱਗੇ ਚਲਾਉਣਾ ਸ਼ੁਰੂ ਕੀਤਾ ਜੀ?
ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਵਾਹਿਗੁਰੂ ਜੀ, ਅਸੀਂ ਤੁਹਾਨੂੰ ਪਤਾ ਹੀ ਆ ਪਹਿਲਾਂ ਤੋਂ ਹੀ ਜਿਹੜੀ ਆ ਸੇਵਾ ਕਰਦੇ ਆ ਰਹੇ ਸੀ ਕਿ ਪੇਸ਼ੈਂਟ ਜਿਹੜੇ ਆ ਬਹੁਤ ਸਾਰੇ ਸੀ ਸਾਡੇ, ਅਸੀਂ ਉਹਨਾਂ ਦਾ ਦੂਜੇ ਹਸਪੀਟਲਾਂ ਦੇ ਵਿੱਚ ਇਲਾਜ ਕਰਾਈਦਾ, ਬਾਹਰ ਭੇਜਣੇ ਪੈਂਦੇ ਸੀ ਤੇ ਉੱਥੇ ਪੈਸਾ ਬਹੁਤ ਲੱਗਦਾ ਹੈ ਕਿਉਂਕਿ ਕੋਈ ਨਹੀਂ ਲੈਸ ਕਰਦਾ।
ਹਾਂਜੀ ਹਾਂਜੀ ਅੱਛਾ, ਬਾਹਰ ਭੇਜਣੇ ਪੈਂਦੇ ਸੀ। ਠੀਕ ਆ। ਹੂੰ ਹੂੰ ਹੂੰ
ਤੇ ਅਸੀਂ ਸੋਚਿਆ ਕਿ ਹੁਣ ਆਪਾਂ ਆਪਣਾ ਹੀ ਇੱਕ ਛੋਟਾ ਜਿਹਾ ਹਸਪੀਟਲ ਤਿਆਰ ਕਰ ਲਈਏ ਜਿਹਦੇ ਵਿੱਚ ਸਾਨੂੰ ਸਾਰੇ ਵੀਰ ਭਰਾ ਸਪੋਰਟ ਕਰਦੇ ਆ ਤੇ ਆਪਾਂ ਜਿਹੜਾ ਗਰੀਬ ਪਰਿਵਾਰ, ਲੋੜਵੰਦ ਪਰਿਵਾਰ ਜਿਹੜੇ ਨਹੀਂ ਇਲਾਜ ਕਰਾ ਸਕਦੇ, ਉਹਨਾਂ ਦਾ ਇਲਾਜ ਇੱਥੇ ਬਿਲਕੁਲ ਫ੍ਰੀ ਕਰਦੇ ਹਾਂ।
ਹਾਂ ਬਿਲਕੁਲ। ਹਾਂ ਹਾਂ ਠੀਕ ਆ, ਠੀਕ ਆ।
ਹਾਂਜੀ,
ਅੱਛਾ, ਜਿਹੜਾ ਲੋੜਵੰਦ ਆ ਬਿਲਕੁਲ ਹੀ ਜਿਹਦਾ ਕੋਈ ਸਹਾਰਾ ਨਹੀਂ ਆ, ਉਹਦਾ ਇਲਾਜ ਇੱਥੇ ਫ੍ਰੀ ਹੈ।
ਬਿਲਕੁਲ ਫ੍ਰੀ, ਬਿਲਕੁਲ ਫ੍ਰੀ ਕਰ।
ਵਾਹ, ਵੇਖ ਲਓ ਵਾਹਿਗੁਰੂ ਜੀ, ਤੁਸੀਂ ਵੇਖ ਸਕਦੇ ਹੋ ਵੀ ਜਿਹੜਾ ਲੋੜਵੰਦ ਆ, ਜਿਹਦਾ ਕੋਈ ਸਹਾਰਾ ਨਹੀਂ, ਉਹਦਾ ਇੱਥੇ ਬਿਲਕੁਲ ਇੱਕ ਰੁਪਈਆ ਵੀ ਖਰਚ ਨਹੀਂ ਹੋਊਗਾ। ਇੱਥੇ ਕੋਈ ਇਹ ਤੁਸੀਂ ਬੁਲਾਇਆ ਹੋਇਆ ਵੀ ਜਿੱਥੇ ਫੀਸ ਜਮ੍ਹਾਂ ਕਰਾਓ ਜੀ, ਪਰਚੀ ਕਟਾਓ?
ਜਿਹੜਾ ਲੋੜਵੰਦ ਆ ਨਾ, ਉਹਦੇ ਵਾਸਤੇ ਬਿਲਕੁਲ ਫ੍ਰੀ ਹੈ।
ਬਿਲਕੁਲ ਫ੍ਰੀ ਆ।
ਉਹ ਉਹਦਾ ਇਲਾਜ ਜਿਹੜਾ ਵਾ ਤੁਹਾਡੇ ਵਰਗੇ ਸਾਰੇ ਦਾਨੀ ਸੱਜਣ ਸੌ, ਦੋ ਸੌ, ਪੰਜ ਸੌ ਰੁਪਇਆ ਜਿੰਨਾ ਵੀ ਕੋਈ ਪਾ ਸਕਦਾ ਉਹਦੇ ਵਾਸਤੇ ਪਾ ਕੇ ਉਹਦਾ ਇਲਾਜ ਜੇ ਪੰਜਾਹ ਹਜ਼ਾਰ ਦਾ ਵਾ, ਲੱਖ ਦਾ ਵਾ, ਦੋ ਲੱਖ ਦਾ ਵਾ, ਉਹਦਾ ਫ੍ਰੀ ਆ।
ਠੀਕ ਆ, ਠੀਕ ਆ।
ਉਹਦਾ ਇਲਾਜ ਸਿਰਫ ਦਾਨੀ ਸੱਜਣ ਸਾਰੇ ਵੀਰ ਭਰਾ ਸੇਵਾ ਕਰਦੇ
ਸੁਣਿਆ ਸੁਣਿਆ ਸੰਗਤ ਜੀ ਤੁਸੀਂ, ਲੋੜਵੰਦ ਦਾ ਇਲਾਜ ਦੋ ਲੱਖ ਦਾ ਹੋਵੇ, ਚਾਰ ਲੱਖ ਦਾ ਹੋਵੇ, ਸ਼ਾਬਾਸ਼ ਆ ਵੀਰ ਦੇ, ਬਿਲਕੁਲ ਫ੍ਰੀ ਆ।
ਉਹਦਾ।
ਇਹ ਤੋਂ ਵੱਧ ਹੋਰ ਕੀ? ਇੱਥੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਇਹ ਵੀਰ ਨੇ ਪਹਿਲ ਕੀਤੀ ਆ ਤੇ ਹਸਪੀਟਲ ਖੋਲਿਆ ਵਾ। ਕਿਉਂ ਨਾ ਅਸੀਂ ਵੀ ਇਹਨਾਂ ਦੀ ਮਦਦ ਕਰੀਏ। ਆਪਣੇ ਆਪਣੇ ਇਲਾਕੇ ਦੇ ਵਿੱਚ ਵੇਖੋ, ਕੋਈ ਵੀ ਲੋੜਵੰਦ ਆ, ਬਿਨਾਂ ਇਲਾਜ ਦੇ ਉਹਨੂੰ ਤੜਫਣ ਨਾ ਦਿਓ, ਇੱਥੇ ਭੇਜ ਦਿਓ ਵੀਰ ਦੇ ਕੋਲੋਂ।
ਬਿਲਕੁਲ ਜੀ।
ਇਹਨਾਂ ਦੀ ਐਂਬੂਲੈਂਸ ਸੇਵਾ ਘਰ ਤੱਕ ਜਾਊਗੀ,
ਐਂਬੂਲੈਂਸ ਘਰ ਤੱਕ ਲੈ ਕੇ ਆਊਗੀ, ਛੱਡ ਕੇ ਵੀ ਆਊਗੀ।
ਗੁਰਦਾਸਪੁਰ ਦੇ ਇਲਾਕੇ 'ਚ ਕਿਤੇ ਵੀ ਹੋਵੇ ਮਰੀਜ਼, ਇਹਨਾਂ ਦੀ ਐਂਬੂਲੈਂਸ ਜਾਊਗੀ, ਘਰੋਂ ਲੈ ਕੇ ਆਊਗੀ, ਛੱਡ ਕੇ ਵੀ ਆਊਗੀ। ਹੋਰ ਹੋਰ ਦੱਸੋ ਕੀ ਤੁਸੀਂ ਚਾਹੁੰਦੇ ਜੇ? ਇਹ ਕਿੱਡਾ ਵਧੀਆ ਇਹਨਾਂ ਨੇ ਉਪਰਾਲਾ ਕੀਤਾ। ਕਿਉਂ ਨਾ ਆਪਾਂ ਇਹਨਾਂ ਦੇ ਨਾਲ ਜੁੜ ਕੇ ਤੇ ਇਹਨਾਂ ਦਾ ਸਾਥ ਦਈਏ, ਇਹਨਾਂ ਨੂੰ ਹੋਰ ਅੱਗੇ ਤੱਕ ਲੈ ਕੇ ਜਾਈਏ।
ਰੋਟੀ ਪਾਣੀ।
ਇੱਥੇ ਹੋਰ ਕਿਹੜੀਆਂ ਕਿਹੜੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ?
ਹੋਰ ਸੇਵਾਵਾਂ ਵੀ ਜਿਹੜਾ ਵੀ ਮਰੀਜ਼ ਕੋਈ ਵੀ ਆਏ, ਚਾਹੇ ਚਾਹੇ ਉਹ ਕੈਸ਼ ਤੇ ਵੀ ਆ ਰਿਹਾ ਨਾ, ਵੈਸੇ ਪਰਸਨਲ ਜਿਹੜਾ ਕੋਈ ਬੰਦਾ ਕੈਸ਼ ਤੇ, ਉਹਦਾ ਇਲਾਜ ਤੇ ਵੈਸੇ ਅੱਧੇ ਰੇਟਾਂ ਤੇ।
ਹੂੰ ਹੂੰ ਅੱਛਾ, ਉਹਦਾ ਅੱਧੇ ਰੇਟਾਂ ਤੇ। ਵਾਹ ਬਈ ਵਾਹ,
ਮਤਲਬ ਕਿ ਜਿਹੜਾ ਇਲਾਜ ਪੰਜਾਹ ਹਜ਼ਾਰ ਰੁਪਏ ਦਾ ਸਾਡੇ ਕੋਲ ਪੱਚੀ ਤੀਹ ਹਜ਼ਾਰ ਦਾ ਹੋ ਜਾਊਗਾ। ਔਰ ਨੰਬਰ ਦੋ, ਭਾਵੇਂ ਚਾਰ ਦਿਨ ਬੰਦਾ ਐਡਮਿਟ ਰਹਿੰਦਾ, ਭਾਵੇਂ ਪੰਜ ਦਿਨ ਰਹਿੰਦਾ, ਭਾਵੇਂ ਦਸ ਦਿਨ ਰਹਿੰਦਾ, ਰੋਟੀ ਪਾਣੀ ਚਾਹ ਪਾਣੀ ਬਿਲਕੁਲ ਫ੍ਰੀ ਆ।
ਵਾਹ। ਲਓ ਜੀ, ਹੁਣ ਇਹਨਾਂ ਨੇ ਵੇਖਾ ਰੋਟੀ ਪਾਣੀ ਵੀ ਸੇਵਾ ਜਿਹੜੀ ਉਹ ਫ੍ਰੀ ਕਰਤੀ ਜੇ।
ਉਹ ਵੀ ਸੇਵਾ ਆ।
ਹੋਰ ਤੁਸੀਂ ਇਲਾਕੇ ਵਾਲਿਓ ਕੀ ਚਾਹੁੰਦੇ ਹੋ? ਕਿਉਂ ਤੁਸੀਂ ਅੰਮ੍ਰਿਤਸਰ ਜਾਂਦੇ ਜੇ? ਕਿਉਂ ਤੁਸੀਂ ਚੰਡੀਗੜ੍ਹ, ਲੁਧਿਆਣੇ ਤਾਂ ਜਾ ਕੇ ਤੇ ਆਪਣਾ ਪੈਸਾ ਜਿਹੜਾ ਲੁਟਾ ਰਹੇ ਜੇ? ਇੱਥੇ ਆਓ, ਇੱਥੇ ਤੁਹਾਨੂੰ ਸੇਵਾਵਾਂ, ਉਹੀ ਸੇਵਾਵਾਂ ਤੁਹਾਨੂੰ ਇੱਥੇ ਮਿਲਣਗੀਆਂ। ਠੀਕ ਆ ਨਾ? ਜਿਹੜਾ ਤੁਸੀਂ ਪੰਜਾਹ ਹਜ਼ਾਰ ਉੱਥੇ ਅੰਮ੍ਰਿਤਸਰ ਦੇ ਕੇ ਆ- ਜਾ ਆਉਂਦੇ ਹੋ ਤੁਸੀਂ, ਠੀਕ ਆ, ਉਹ ਇੱਥੇ ਪੱਚੀ ਹਜ਼ਾਰ ਦੇ ਦਿਓ, ਇਲਾਜ ਤੁਹਾਡਾ ਵਧੀਆ ਹੋ ਗਿਆ।
ਬਿਲਕੁਲ।
ਠੀਕ ਆ ਨਾ? ਉਹੀ ਸ- ਸ- ਵਧੀਆ ਡਾਕਟਰ, ਕਿਹੜੇ ਕਿ- ਕਿੱਦਾਂ ਦੇ ਡਾਕਟਰ ਰੱਖੇ ਹੋਏ ਤੁਸੀਂ?
ਡਾਕਟਰ ਸਾਡੇ ਬਹੁਤ ਵਧੀਆ ਵਾ, ਐਮ ਬੀ ਬੀ ਐਸ ਵੀ ਆ ਸਾਡੇ ਕੋਲ ਆ ਰਹੇ ਤੇ ਬੀ ਐਮ ਐਸ ਵੀ ਆ ਸਾਡੇ ਕੋਲ।
ਅੱਛਾ, ਬਿਲਕੁਲ। ਵਾਹ ਬਈ ਵਾਹ,
ਦੋ, ਇੱਕ ਮੈਡਮ ਨੇ ਗਾਇਨੀ ਡਾਕਟਰ ਸਪੈਸ਼ਲ ਨੇ, ਲੇਡੀਜ਼ ਡਾਕਟਰ, ਤੇ ਬਾਕੀ ਇੱਕ ਐਮਓ ਨੇ।
ਵਾਹ ਬਈ ਵਾਹ, ਵਾਹ ਬਈ ਵਾਹ।
ਬਹੁਤ ਵਧੀਆ ਸਾਡੇ ਡਾਕਟਰ ਨੇ, ਸਾਰੇ ਸਟਾਫ ਬਹੁਤ ਵਧੀਆ।
ਠੀਕ ਆ। ਤੇ ਇਹ ਕਿਵੇਂ ਦਾ ਇਲਾਜ ਜਿਹੜਾ ਕੀਤਾ ਜਾਂਦਾ? ਜਾਂ ਹੱਡੀਆਂ ਦਾ ਹੋ ਗਿਆ, ਜਿੱਦਾਂ ਅਹ, ਮਲਟੀਪਲ ਹੀ ਆ।
ਸਾਰੇ ਮਲਟੀ ਸਪੈਸ਼ਲਿਸਟ, ਜਿੰਨਾ ਵੀ ਜਿੰਨਾ ਵੀ ਮਲਟੀ ਇਲਾਜ ਆ, ਔਰਥੋ ਦਾ ਹੋ ਗਿਆ ਵਾ, ਕੋਈ ਆਪਰੇਸ਼ਨ ਆ, ਜਿਹੜਾ ਆਪਰੇਸ਼ਨ ਸਾਰੇ ਆਪਣੇ ਪੈਂਤੀ ਤੋਂ ਚਾਲੀ ਹਜ਼ਾਰ ਚ ਹੁੰਦਾ, ਸਾਡੇ ਕੋਲ ਉਹ ਆਪਰੇਸ਼ਨ ਪੰਦਰਾਂ ਤੋਂ ਵੀਹ ਹਜ਼ਾਰ ਚ ਹੁੰਦਾ। ਜੇ ਕੋਈ ਔਰਥੋ ਦਾ ਵਾ, ਕਿਸੇ ਦੀ ਕੋਈ ਹੱਡੀ ਟੁੱਟ ਜਾਂਦੀ ਆ, ਜੇ ਮੰਨ ਲਓ ਕਿਸੇ ਵੱਡੇ ਹਸਪੀਟਲ ਜਾਂਦੇ ਆ ਤੇ ਲੱਖਾਂ ਰੁਪਏ ਲੱਗਦੇ ਆ, ਉਹੀ ਆਪਰੇਸ਼ਨ ਜਿਹੜਾ ਸਾਡੇ ਕੋਲ ਜੇ ਉੱਥੇ ਲੱਖ ਲੱਗਦਾ, ਸਾਡੇ ਕੋਲ ਤੀਹ ਪੈਂਤੀ ਚਾਲੀ ਹਜ਼ਾਰ ਦੇ ਵਿੱਚ ਹੋ ਜਾਏਗਾ।
ਵਾਹ ਵੀ ਵਾਹ। ਹਾਂ ਹਾਂ ਹਾਂ, ਬਿਲਕੁਲ ਵਿੱਚ ਹੋ ਜਾਏਗਾ।
ਹਾਂਜੀ
ਵਾਹ ਵੀ ਸੰਗਤੋ, ਹੋਰ ਕੀ ਚਾਹੀਦਾ ਸਾਨੂੰ? ਕਿਉਂ ਨਾ ਹੀ ਇਹਨਾਂ ਵੀਰਾਂ ਦੀ ਬਾਂਹ ਫੜੀਏ, ਇਹਨਾਂ ਦਾ ਸਾਥ ਦਈਏ, ਇਹਨਾਂ ਨੂੰ ਅੱਗੇ ਵਧਾਈਏ, ਹੋਰ ਵੱਡਾ ਇਹ ਜਿਹੜਾ ਵਾ ਇਹਨੂੰ ਫੁਲਵਾੜੀ ਨੂੰ ਹੋਰ ਵੱਡੇ ਕਰੀਏ, ਗੁਲਦਸਤਾ ਬਣਾਈਏ, ਹਨਾ, ਰਲ ਮਿਲ ਕੇ ਇੱਕ ਗੁਲਦਸਤਾ ਤਿਆਰ ਕਰੀਏ।
ਬਿਲਕੁਲ।
ਤੇ ਵੀਰ ਜੀ, ਇੱਥੇ ਜਿਹੜਾ ਅਹ, ਆਪਣਾ ਅਹ, ਬੱਚਿਆਂ ਵਾਸਤੇ ਵੀ ਹੈਗਾ ਵਾ, ਪ੍ਰੈਗਨੈਂਟ ਜਿਹੜੇ ਹੁੰਦੇ ਕਿ ਲੇਡੀਜ਼, ਠੀਕ ਆ, ਅੱਛਾ।
ਹਾਂਜੀ, ਬੱਚਿਆਂ ਲਈ ਮੈਡਮ ਸਪੈਸ਼ਲ। ਹਾਂਜੀ ਹਾਂਜੀ, ਉਹਨਾਂ ਦਾ ਵੀ ਜਿਹੜਾ ਵਾ, ਜੇ ਮੰਨ ਲਓ ਸਰਜਰੀਅਨ ਆ ਕਿਸੇ ਦਾ, ਹਨਾ, ਆਪਰੇਸ਼ਨ ਆ, ਵੱਡਾ ਆਪਰੇਸ਼ਨ ਹੁੰਦਾ, ਤੇ ਜਿਹੜੇ ਬਹੁਤ ਸਾਰੇ ਡਾਕਟਰ ਡਰਾ ਦਿੰਦੇ ਆ ਜੀ ਇੱਥੇ ਪੰਜਾਹ ਹਜ਼ਾਰ ਲੱਗੂਗਾ ਜੀ, ਇੱਥੇ ਰਿਸਕ ਆ ਜੀ, ਇੱਥੇ ਉਹ ਆ, ਉਹ ਵੀ ਆਪਰੇਸ਼ਨ ਜਿਹੜਾ ਵਾ ਆਪਾਂ ਮਤਲਬ ਕਿ ਜੇ ਕੋਈ ਪਰਿਵਾਰ ਦੇਖ ਕੇ ਉਹਨਾਂ ਦਾ ਪੰਦਰਾਂ ਵੀਹ ਹਜ਼ਾਰ ਰੁਪਏ ਚ ਹੋ ਜਾਂਦਾ, ਵਧੀਆ ਹੋ ਜਾਂਦਾ।
ਹੂੰ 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 ਅੱਛਾ, ਹਾਂ। ਸੰਗਤੋਂ, ਹੋਰ ਕੀ ਚਾਹੀਦਾ ਸਾਨੂੰ ਦੱਸੋ? ਕਿਉਂ ਆਪਾਂ ਲੁੱਟਣ ਦੇ, ਕਿਉਂ ਆਪਾਂ ਭੱਜਨੇ ਅੰਮ੍ਰਿਤਸਰ ਨੂੰ, ਵੱਡੇ ਵੱਡੇ ਸ਼ਹਿਰਾਂ ਨੂੰ? ਔਰ ਜਵਾਬ ਜੀ, ਅਸੀਂ ਸੋ ਅਸੀਂ ਪਤਾ ਕੀ ਆ, ਸਾਡੀ ਸੋਚ ਬਣ ਗਈ ਆ ਵੀ ਉੱਥੇ ਪੈਸਾ ਵਧੀਆ ਵਾ, ਉੱਥੇ ਇਲਾਜ ਵਧੀਆ। ਨਹੀਂ, ਇੱਥੇ ਵ- ਇੱਥੇ ਆਓ, ਠੀਕ ਆ। ਉੱਥੇ ਪੰਜਾਹ ਹਜ਼ਾਰ ਦੇਣ ਨਾਲੋਂ ਇੱਥੇ ਪੱਚੀ ਹਜ਼ਾਰ ਦਿਓ, ਪੱਚੀ ਹਜ਼ਾਰ ਸੇਵਾ ਚ ਪਾ ਕੇ ਜਾਓ ਤੁਸੀਂ, ਠੀਕ ਨਹੀਂ?
ਬਿਲਕੁਲ ਸਹੀ ਗੱਲ ਹੈ ਜੇ ਰਾਸ਼ਨ ਪਾਣੀ ਫ੍ਰੀ ਆ ਜੀ, ਸਾਨੂੰ ਉਹ ਰਾਸ਼ਨ ਦੇ ਦਿਓ, ਦਾਲਾਂ ਲੈ ਕੇ ਆ ਜਾਓ।
ਹਾਂ ਹਾਂ, ਉਹ ਉਹੀ ਉਹ ਉਹੀ ਦੇਖੋ, ਪੰਜਾਹ ਹਜ਼ਾਰ ਤੁਸੀਂ ਉੱਥੇ ਕਹਿੰਦੇ ਤੇ ਪੱਚੀ ਹਜ਼ਾਰ ਦਿਓ, ਪੱਚੀ ਹਜ਼ਾਰ ਵਿੱਚ ਕਿਸੇ ਗਰੀਬ ਦਾ ਆਪਰੇਸ਼ਨ ਕਰਵਾ ਦਿਓ, ਤੁਹਾਡੀ ਸੇਵਾ ਵੀ ਪੈ ਗਈ, ਤੁਹਾਡਾ ਆਪਰੇਸ਼ਨ ਵੀ ਹੋ ਗਿਆ, ਠੀਕ ਨਹੀਂ?
ਬਿਲਕੁਲ ਸਹੀ ਗੱਲ, ਬਿਲਕੁਲ।
ਇਸ ਕਰਕੇ ਆਓ। ਆਪਣਾ ਇਹ ਕਿਹੜਾ ਅੱਡਾ ਵੀਰ ਜੀ ਆਪਣਾ ਦੱਸ ਦਿਓ।
ਇਹ ਜੀ ਬਟਾਲੇ ਤੋਂ ਡੇਰਾ ਬਾਬਾ ਨਾਨਕ ਰੋਡ ਤੇ ਅੱਡਾ ਸ਼ਿਕਾਰ ਮਾਛੀਆਂ, ਸ਼ਿਕਾਰ ਮਾਛੀਆਂ ਅੱਡੇ ਦੇ ਉੱਪਰ ਆ ਕੇ ਕਿਸੇ ਨੂੰ ਵੀ ਪੁੱਛ ਲਿਓ, ਸਿੱਧੇ ਬੰਦੇ ਆਪ ਹਸਪੀਟਲ ਛੱਡ ਕੇ ਜਾਣਗੇ ਜੀ।
ਠੀਕ ਆ ਸੰਗਤ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੁਸੀਂ, ਤਾਂ ਕਿ ਕੋਈ ਵੀ ਗਰੀਬ ਬਿਨਾਂ ਇਲਾਜ ਦੇ ਰਹਿ ਨਾ ਸਕੇ। ਇਹ ਨਾ ਹੋਵੇ ਵੀ ਉਹਦੇ ਟੈਸਟ ਨਹੀਂ ਹੋਏ, ਟੈਸਟ ਕਈ ਮਰੀਜ਼ ਟੈਸਟਾਂ ਤੋਂ ਮਰ ਜਾਂਦੇ ਨੇ ਵੀ ਟੈਸਟ ਜੋਗੇ ਪੈਸੇ ਨਹੀਂ ਹੈਗੇ। ਇੱਥੇ ਭੇਜ ਦਿਓ ਵੀਰ ਕੋਲ। ਵੀਰ ਜੀ, ਸਾਡੀ ਵੀਡੀਓ ਨੂੰ ਕੋਈ ਸ਼ੇਅਰ ਕਰਕੇ ਆਉਂਦਾ ਤੇ ਉਹਨੂੰ ਕਿੰਨਾ ਤੁਸੀਂ ਡਿਸਕਾਊਂਟ ਦਿੰਦੇ ਹੋ, ਦੱਸੋ?
ਮਹਾਰਾਜ ਤੁਹਾਡਾ ਨਾਮ ਹੀ ਲੈ ਦੇ ਆ ਗਏ, ਡਿਸਕਾਊਂਟ ਕਾਹਦਾ ਦੇਣਾ? ਤੁਸੀਂ ਆਪ ਜੇ ਕੋਈ ਗਰੀਬ ਪਰਿਵਾਰ ਆ ਰਿਹਾ ਵਾ ਤੇ ਉਹਦਾ ਤੇ ਵੈਸੇ ਫ੍ਰੀ ਆ, ਠੀਕ ਹੈ ਜੀ।
ਵਾਹਿਗੁਰੂ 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 ਵਾਹਿਗੁਰੂ।
ਜੇ ਤੁਹਾਡਾ ਨਾਮ ਲੈ ਕੇ ਆ ਰਿਹਾ ਵਾ ਤੇ ਉਹਨੂੰ ਸਪੈਸ਼ਲ ਡਿਸਕਾਊਂਟ ਦੇਵਾਂਗੇ।
ਚਲੋ ਚਲੋ ਵਾਹਿਗੁਰੂ ਜੀ, ਤੁਸੀਂ ਵੀਡੀਓ ਸ਼ੇਅਰ ਕਰਕੇ, ਠੀਕ ਆ, ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ। ਤੇ ਕੋਈ ਵੀ ਤੁਹਾਡੇ ਆਲੇ ਦੁਆਲੇ ਪੇਸ਼ੈਂਟ ਹੈਗਾ ਵਾ ਜਿਹਦਾ ਇਲਾਜ ਨਹੀਂ ਹੋ ਸਕਦਾ, ਇਹਨਾਂ ਨੂੰ ਫੋਨ ਕਰ ਲਓ ਤੁਸੀਂ, ਨੰਬਰ ਬੋਲ ਦਿਓ ਆਪਣਾ।
ਜੀ ਨੰਬਰ ਸਾਡਾ ਵਾ ਤਿਰਾਸੀ ਜ਼ੀਰੋ ਛਪੰਜਾ ਟ੍ਰਿਪਲ ਜ਼ੀਰੋ ਨੌਂ ਜ਼ੀਰੋ, ਅੱਠ ਤਿੰਨ ਜ਼ੀਰੋ ਪੰਜ ਛੇ ਜ਼ੀਰੋ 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 ਨੌਂ ਜ਼ੀਰੋ।
ਠੀਕ ਆ, ਅਸੀਂ ਡਿਸਕ੍ਰਿਪਸ਼ਨ ਵਿੱਚ ਵੀ ਇਹਨਾਂ ਦਾ ਨੰਬਰ ਚਲਾ ਦਾਂਗੇ ਤੇ ਇਹਨਾਂ ਨੂੰ ਜਰੂਰ ਕਾਲ ਕਰੋ। ਆਲੇ ਦੁਆਲੇ ਵੇਖੋ, ਤੁਹਾਡੇ ਕੋਈ ਪੇਸ਼ੈਂਟ ਹੈਗਾ ਵਾ, ਬਿਨਾਂ ਇਲਾਜ ਤੋਂ ਤੜਫਦਾ ਪਿਆ ਵਾ, ਉਹਨੂੰ ਅਹ, ਕੋਈ ਦੇਖਭਾਲ ਨਹੀਂ ਹੋਣ ਦੀ, ਇਹਨਾਂ ਨੂੰ ਕਾਲ ਕਰ ਲਓ। ਇਹਨਾਂ ਦੀ ਐਂਬੂਲੈਂਸ ਆਊਗੀ, ਟੀਮ ਆਊਗੀ, ਉਹ ਲੈ ਕੇ ਜਾਊਗੀ, ਇਲਾਜ ਕਰੂਗੀ ਤੇ ਘਰ ਤੱਕ ਛੱਡ ਕੇ ਵੀ ਆਊਗੀ।
ਛੱਡ ਕੇ ਵੀ ਆਓ। ਹਾਂਜੀ।
ਵੀਡੀਓ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,